ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਿੱਥੇ ਝੋਨੇ ਦੀ ਫਸਲ ਤੁਹਾਡੀ ਪੰਜਾਹ ਦਿਨ ਟੱਪ ਗਈ ਆ, ਬਵੰਜਾ ਦਿਨ, ਪਚਵੰਜਾ ਦਿਨ, ਜਾਂ ਜਿਹੜੇ ਕਿਸਾਨ ਵੀਰਾਂ ਨੇ ਤਕਰੀਬਨ ਜਿਹੜਾ ਦਸ ਜੂਨ ਦੇ ਕਰੀਬ ਜਿਹੜੇ ਟਰਾਂਸਪਲਾਂਟਿੰਗ ਸ਼ੁਰੂ ਕੀਤੀ ਸੀ, ਉੱਥੇ ਪੰਜਾਹ ਦਿਨ ਦੀ ਫਸਲ ਜਿਹੜੀ ਹੋ ਗਈ ਹੈ, ਜਾਂ ਆਉਣ ਵਾਲੇ ਦਿਨਾਂ 'ਚ, ਕਿਉਂਕਿ ਮੈਂ ਥੋੜ੍ਹਾ ਜਿਹਾ ਇਹ ਅੱਠ ਦਸ ਦਿਨ, ਪੰਦਰਾਂ ਬਾਰਾਂ ਦਿਨ ਐਡਵਾਂਸ ਜਿਹੜੀ ਹੈਗੀ ਵੀਡੀਓ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਕਿਉਂਕਿ ਜਦੋਂ ਫਸਲ ਜਿਹੜੀ ਪੰਜਾਹ ਦਿਨ ਤੇ ਬਵੰਜਾ ਦਿਨ 'ਤੇ ਟੱਪ ਜਾਂਦੀ ਆ ਤਾਂ ਉਹਦੇ ਵਿੱਚ ਆਪਾਂ ਨੂੰ ਧਿਆਨ ਦੇਣ ਦਾ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਹੁਣ ਵੈਸੇ ਵੀ ਜਿਹੜਾ ਹੈਗਾ ਆਉਣ ਵਾਲੇ ਦਿਨਾਂ 'ਚ ਰੁਕ ਰੁਕ ਕੇ ਕਿਤੇ ਕਿਤੇ ਮੀਂਹ ਵੀ ਪੈਂਦੇ ਰਹਿਣਗੇ, ਹਵਾ ਦੇ ਵਿੱਚ ਨਮੀ ਦੀ ਮਾਤਰਾ ਵੀ ਵਧੂਗੀ ਅਤੇ ਟੈਂਪਰੇਚਰ ਤਾਂ ਨਾਲ ਦੀ ਨਾਲ ਜਿਹੜਾ ਹੈਗਾ ਉਹ ਵਿੱਚ ਦੀ ਥੋੜ੍ਹਾ ਜਿਹਾ ਗਰਮ ਰਹਿੰਦਾ ਹੀ ਹੈ, ਕਿਉਂਕਿ ਟੈਂਪਰੇਚਰ ਬਾਹਲਾ ਅੱਜ ਕੱਲ੍ਹ ਡਾਊਨ ਨਹੀਂ ਆਉਂਦਾ ਗਾ। ਹਵਾ ਦੇ ਵਿੱਚ ਨਮੀ ਅਤੇ ਥੋੜ੍ਹੀ ਜਿਹੀ ਗਰਮੈਸ਼, ਇਹ ਜਿਹੜਾ ਫੇਵਰੇਬਲ ਕੰਡੀਸ਼ਨ ਹੁੰਦੀ ਹੈ ਫਸਲ ਦੇ ਵਿੱਚ ਉੱਲੀ ਰੋਗ, ਖਾਸ ਤੌਰ 'ਤੇ ਜਿੱਥੇ ਝੋਨਾ ਜ਼ਿਆਦਾ ਸੰਘਣਾ ਜਾਂ ਜਿੱਥੇ ਆਪਾਂ ਲਗਾਤਾਰ ਪਾਣੀ ਖੜ੍ਹਾਉਂਦੇ ਹਾਂ ਜਾਂ ਜਿੱਥੇ ਆਪਾਂ ਪਾਣੀ ਖੇਤ ਦੇ ਵਿੱਚ ਬਾਹਰ ਨਹੀਂ ਕੱਢ ਪਾਉਂਦੇ, ਮੀਂਹਾਂ ਦਾ ਪਾਣੀ ਜ਼ਿਆਦਾ ਖੜ੍ਹ ਜਾਂਦਾ, ਉੱਥੇ ਆਪਾਂ ਧਿਆਨ ਦੇਣਾ ਕਿ ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ। ਕਿਉਂਕਿ ਇਸ ਸਟੇਜ ਦੇ ਉੱਤੇ ਆਪਾਂ ਖਾਸ ਗੱਲ ਦਾ ਧਿਆਨ ਰੱਖਣ ਦੇ ਦੇਣ ਯੋਗ ਜਿਹੜੀ ਗੱਲ ਹੁੰਦੀ ਹੈ ਕਿ ਉੱਲੀ ਰੋਗਾਂ ਤੋਂ ਫਸਲ ਨੂੰ ਆਪਾਂ ਬਚਾ ਕੇ ਰੱਖਣਾ। ਜੇ ਇੱਕ ਵਾਰੀ ਇਨਸਫੈਕ ਇਨਫੈਕਸ਼ਨ ਹੁੰਦੀ ਹੈ ਤਾਂ ਉਦੋਂ ਬਾਅਦ ਥੋੜ੍ਹਾ ਜਿਹਾ ਉਹਨੂੰ ਔਖਾ ਹੁੰਦਾ ਕੰਟਰੋਲ ਕਰਨਾ, ਕਿਉਂਕਿ ਝੋਨਾ ਜਿਹੜਾ ਉਹ ਫਟਾਰਾ ਲੈ ਰਿਹਾ, ਇੱਦੋਂ ਬਾਅਦ ਉਹਦੀ ਪੈਨੀਕਲ ਇਨੀਸ਼ੀਏਸ਼ਨ ਸ਼ੁਰੂ ਹੋਣੀ ਆ, ਫਿਰ ਬੂਟ ਸਟੇਜ 'ਤੇ ਜਾਣਾ। ਅਤੇ ਜੇ ਇਸ ਦੌਰਾਨ ਜੇ ਫਸਲ ਦੇ ਵਿੱਚ ਉੱਲੀ ਰੋਗ ਦਾ ਹਮਲਾ ਹੁੰਦਾ ਤਾਂ ਝਾੜ 'ਤੇ ਕਾਫੀ ਅਸਰ ਹੁੰਦਾ, ਕਿਉਂਕਿ ਜਿਹੜੇ ਜ਼ਖਮ ਬੂਟਿਆਂ 'ਤੇ ਹੁੰਦੇ ਆ, ਖਾਸ ਤੌਰ 'ਤੇ ਸ਼ੀਥ ਬਲਾਈਟ ਦੀ ਸਮੱਸਿਆ ਮੁੱਢਾਂ ਤੋਂ ਸ਼ੁਰੂ ਹੁੰਦੀ ਹੈ, ਤਾਂ ਉਹਦੇ ਨਾਲ ਜਦੋਂ ਜ਼ਖਮਾਂ ਦੇ ਵਿੱਚ ਪਲਾਂਟ ਟਿਸ਼ੂ ਇਫੈਕਟ ਹੁੰਦਾ, ਪੱਤਿਆਂ ਦੇ ਉੱਤੇ, ਤਣੇ ਦੇ ਉੱਤੇ ਜਦੋਂ ਦਾਗ ਧੱਬੇ ਪੈਂਦੇ, ਪਲਾਂਟ ਟਿਸ਼ੂ ਇਫੈਕਟ ਹੋਣ ਦੇ ਨਾਲ ਜਿਹੜਾ ਮਟੀਰੀਅਲ ਹੈ, ਪਾਣੀ ਅਤੇ ਨਿਊਟਰੀਐਂਟ ਦੀ ਸਪਲਾਈ ਆ ਜਿਹੜੀ ਸਾਰੇ ਬੂਟੇ ਨੂੰ ਉਹ ਪ੍ਰਭਾਵਿਤ ਹੁੰਦੀ ਹੈ, ਜਿਹਦੇ ਨਾਲ ਫਸਲ ਦਾ ਝਾੜ ਸਭ ਤੋਂ ਵੱਧ ਘਟਣ ਦਾ ਜਿਹੜਾ ਖਦਸ਼ਾ ਆਪਾਂ ਨੂੰ ਰਹਿੰਦਾ। ਅਤੇ ਨਾਲ ਕੋਈ ਕਿਸਾਨ ਵੀਰ ਪੁੱਛ ਰਿਹਾ ਕਿ ਐਨ ਪੀ ਕੇ ਆਪਾਂ ਇਸ ਸਟੇਜ 'ਤੇ ਆਪਾਂ ਕਿਹੜੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰਾਂ ਨੇ ਕੋਈ ਫਟਾਰੇ ਵਾਸਤੇ ਜਿੱਥੇ, ਕਿਉਂਕਿ ਕੱਲ੍ਹ ਤੱਕ ਵੀ ਮੈਨੂੰ ਸਵਾਲ ਆਏ ਕਿਸਾਨ ਵੀਰਾਂ ਦੇ ਕਿ ਫਸਲ ਆ ਜਿਹੜੀ ਉਹ ਕਿਤੇ ਕਿਤੇ ਜਿਹੜੀ ਹੈਗੀ ਆ ਦੋਗੀਆਂ ਦੇ ਵਿੱਚ ਗਰੋਥ ਨਹੀਂ ਕਰ ਰਹੀ, ਜਾਂ ਜਿੱਧਰਲੇ ਪਾਸੇ ਨੱਕਾ ਉੱਧਰਲੇ ਪਾਸੇ ਜਾਂ ਮਗਰਲੇ ਪਾਸੇ ਜਿੱਥੇ ਪਾਣੀ ਖੜ੍ਹਦਾ ਉੱਥੇ ਜਿਹੜੇ ਹੈਗੇ ਆ ਫਸਲ ਉਹ ਥੋੜ੍ਹੀ ਜਿਹੀ ਜਿਹੜਾ ਫਟਾਰੇ ਵਾਲੇ ਪਾਸਿਓਂ ਥੋੜ੍ਹੀ ਜਿਹੀ ਕਮਜ਼ੋਰ ਹੈ, ਤਾਂ ਉੱਥੇ ਤੁਸੀਂ ਜਿਨ੍ਹਾਂ ਨੇ ਸਪਰੇਅ ਨਹੀਂ ਕੀਤੀ ਕਿਸਾਨ ਵੀਰੋ, ਜਿੰਕ ਦੀ, ਕਲੀ ਦਾ ਪਾਣੀ, ਯੂਰੀਆ, ਇਹਦੀ ਤੁਸੀਂ ਸਪਰੇਅ ਲਾਜ਼ਮੀ ਕਰੋ। ਵੀਡੀਓਜ਼ ਪਹਿਲਾਂ ਮੈਂ ਡਿਟੇਲ ਦੇ ਵਿੱਚ ਪਾਈਆਂ ਹੋਈਆਂ, ਉਹ ਤੁਸੀਂ ਚੈੱਕ ਕਰ ਸਕਦੇ ਹੋ ਚੈਨਲ 'ਤੇ ਜਾ ਕੇ। ਅਤੇ ਨਾਲ ਤੁਸੀਂ ਜਿੱਥੇ ਜ਼ਰੂਰਤ ਅਨੁਸਾਰ ਜਿੱਥੇ ਪਾਣੀ ਦੀ ਘਾਟ ਰਹੀ ਹੈ, ਕਿਉਂਕਿ ਕਈ ਥਾਵਾਂ 'ਤੇ ਪਾਣੀ ਜ਼ਿਆਦਾ, ਕਈ ਥਾਵਾਂ 'ਤੇ ਪਾਣੀ ਦੀ ਘਾਟ ਵੀ ਰਹੀ ਹੈ ਜਾਂ ਰੇਤਲੀਆਂ ਜ਼ਮੀਨਾਂ, ਉੱਥੇ ਤੁਸੀਂ ਨਾਲ ਜਿਹੜਾ ਹੈਗਾ ਅੱਧਾ ਕਿੱਲੋ, ਛੇ ਸੌ ਸੱਤ ਸੌ ਗ੍ਰਾਮ ਤੱਕ ਉੱਨੀ ਪਰਸੈਂਟ ਫੈਰ ਸਲਫੇਟ ਲੋਹਾ ਵੀ ਪਾ ਸਕਦੇ ਆ।
ਜਦੋਂ ਤੱਕ ਲਾਸਟ ਤੱਕ ਪੰਤਾਲੀ ਤੋਂ ਪੰਜਾਹ ਦਿਨ ਦੀ ਫਸਲ, ਬਸ ਇਸ ਤੋਂ ਬਾਅਦ ਆਪਾਂ ਸਪਰੇਅ ਨਹੀਂ ਕਰਨੀ ਹੈ। ਜਿਹੜੀਆਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ, ਉਹਦੇ ਵਿੱਚ ਆਪਾਂ ਤੀਹ ਪੈਂਤੀ ਦਿਨ 'ਤੇ ਸਪਰੇਅ ਜਿਹੜੀ ਲਾਸਟ ਕਰ ਦੇਣੀ, ਖਾਸ ਤੌਰ 'ਤੇ ਪੀ ਆਰ ਇੱਕ ਸੌ ਛੱਬੀ, ਕਿਉਂਕਿ ਉਹ ਵੀ ਕਿਸਾਨ ਵੀਰਾਂ ਨੇ ਵੈਸੇ ਵੀ ਲੇਟ ਰਾਈ ਆ, ਤਾਂ ਹਜੇ ਤਕਰੀਬਨ ਜੇ ਤੁਸੀਂ ਜੁਲਾਈ ਦੇ ਸ਼ੁਰੂ ਦੇ ਵਿੱਚ ਟਰਾਂਸਪਲਾਂਟਿੰਗ ਕੀਤੀ ਤਾਂ ਉਹ ਪੱਚੀ ਦਿਨ ਦੀ, ਤੀਹ ਦਿਨ ਦੀ ਇੱਥੇ ਕਿ ਜਿਹੜੀ ਫਸਲ ਹੈਗੀ ਆ, ਤੁਸੀਂ ਉਹ ਸਪਰੇਅ ਜਿਹੜੀ ਜ਼ਰੂਰ ਕਰੋ, ਉਹਦਾ ਬੜਾ ਤੁਹਾਨੂੰ ਫਾਇਦਾ ਹੋਊ, ਕਿਉਂਕਿ ਉਹਦੇ ਨਾਲ ਜ਼ਿੰਕ ਦੀ ਘਾਟ ਨਹੀਂ ਆਉਂਦੀ, ਜਿਹੜੀ ਕਿ ਬਹੁਤ ਵਧੀਆ ਇੱਕ ਤੱਤ ਹੈ, ਖਾਸ ਤੌਰ 'ਤੇ ਫੋਕ ਘਟਾਉਣ ਦੇ ਵਿੱਚ ਇੱਕ ਮਹੱਤਵਪੂਰਨ ਤੱਤ ਹੈ। ਨਾਲ ਇਹਦੇ ਪੋਟਾਸ਼ ਵੀ ਕੰਮ ਕਰਦਾ, ਬੋਰਨ ਵੀ ਕੰਮ ਕਰਦਾ, ਨਾਲ ਜਿਹੜੇ ਹੈਗੇ ਆਪਾਂ ਤੱਤ ਬੈਲੈਂਸ ਦੇ ਵਿੱਚ ਨਿਊਟ੍ਰੀਸ਼ਨ ਐਨ ਪੀ ਕੇ ਜਿਹੜਾ ਦਿੱਤਾ ਹੁੰਦਾ। ਕਲੀ ਦਾ ਪਾਣੀ ਖਾਸ ਤੌਰ 'ਤੇ ਜਿਹੜਾ ਕੈਲਸ਼ੀਅਮ ਦਾ ਭੰਡਾਰ ਆ, ਨਾਲ ਜਿਹੜਾ ਹੈਗਾ ਇਹ ਸੋਲਿਊਸ਼ਨ ਨੂੰ ਬੇਸਿਕ ਕਰਨ ਵਾਸਤੇ ਵਰਤਿਆ ਜਾਂਦਾ ਤਾਂ ਕਿ ਜਿਹੜਾ ਜ਼ਿੰਕ ਦੀ ਐਸਿਡਿਟੀ ਦਾ ਇਫੈਕਟ ਨਾ ਪਵੇ। ਇੱਕੀ ਪਰਸੈਂਟ ਜ਼ਿੰਕ ਆ ਜਿਹੜੀ ਉਹਦਾ ਬੈਸਟ ਰਿਜ਼ਲਟ ਹੈ। ਅਤੇ ਖਾਸ ਗੱਲ ਦਾ ਧਿਆਨ ਇਹ ਰੱਖਣਾ ਕਿ ਜਿੱਥੇ ਹੁਣ ਜਿਹੜਾ ਹੈਗਾ ਖਾਸ ਤੌਰ 'ਤੇ ਮੌਸਮ ਦੇ ਵਿੱਚ ਜਦੋਂ ਤਬਦੀਲੀ ਆਉਂਦੀ ਕਿਸਾਨ ਵੀਰੋ, ਕਈ ਥਾਵਾਂ ਦੇ ਉੱਤੇ, ਖਾਸ ਤੌਰ 'ਤੇ ਕਈ ਥਾਵਾਂ 'ਤੇ ਜਿੱਥੇ ਪਾਣੀ ਮਾੜਾ, ਨਹਿਰੀ ਪਾਣੀ ਘੱਟ ਲੱਗਦਾ, ਜਾਂ ਜਿੱਥੇ ਨਹਿਰੀ ਪਾਣੀ ਹੀ ਲਗਾਤਾਰ ਲੱਗ ਰਿਹਾ ਅਤੇ ਦੂਜਾ ਪਾਣੀ ਨਹੀਂ ਆਪਾਂ ਵਰਤ ਰਹੇ, ਇਹ ਦੋਵਾਂ ਥਾਵਾਂ ਦੇ ਉੱਤੇ ਕੰਡੀਸ਼ਨ ਹੁੰਦੀ ਹੈ ਕਿ ਇੱਕ ਤਾਂ ਮਾੜੇ ਪਾਣੀ ਦੇ ਵਿੱਚ, ਕਿਉਂਕਿ ਉਹਦੇ ਵਿੱਚ ਜਿਹੜੇ ਸਾਲਟ ਆ ਉਹ ਬਹੁਤ ਜ਼ਿਆਦਾ ਅਮਾਊਂਟ ਉਹਨਾਂ ਦਾ ਹੁੰਦਾ, ਉਹ ਤੁਹਾਨੂੰ ਟੈਸਟ ਟੈਸਟ ਕਰਾਏ 'ਤੇ ਪਤਾ ਲੱਗਦਾ, ਜਾਂ ਫਿਰ ਜਿੱਥੇ ਅੱਜ ਕੱਲ੍ਹ ਜਿਹੜਾ ਹੈਗਾ ਨਹਿਰੀ ਪਾਣੀ ਲਗਾਤਾਰ ਜਿਹੜੇ ਕਿਸਾਨ ਵੀਰ ਲਾਉਂਦੇ ਆ, ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਉੱਲੀ ਰੋਗ ਤੋਂ ਆਪਣੀ ਫਸਲ ਨੂੰ ਬਚਾਉਣ ਦੀ। ਇਹ ਉੱਲੀ ਰੋਗ ਖਾਸ ਤੌਰ 'ਤੇ ਸ਼ੀਥ ਬਲਾਈਟ ਹੀ ਅੱਜ ਕੱਲ੍ਹ ਸ਼ੁਰੂ ਹੁੰਦੀ ਹੈ, ਮੁੱਢਾਂ ਦੇ ਉੱਤੋਂ ਜਿਹੜੇ ਦਾਗ ਧੱਬੇ ਪੈਣੇ ਸ਼ੁਰੂ ਹੁੰਦੇ ਆ ਤਾਂ ਉਦੋਂ ਆਪਾਂ ਨੂੰ ਪਤਾ ਲੱਗਦਾ, ਕਿਉਂਕਿ ਵਿੰਡੋ ਪੀਰੀਅਡ ਹੁੰਦਾ ਜਿਹੜਾ, ਜਦੋਂ ਬਿਮਾਰੀ ਦੀ ਇਨਫੈਕਸ਼ਨ ਸ਼ੁਰੂ ਹੁੰਦੀ ਹੈ ਉਦੋਂ ਆਪਾਂ ਨੂੰ ਨੰਗੀ ਅੱਖ ਨਾਲ ਨਹੀਂ ਦਿਸਦੀ। ਜਦੋਂ ਇਨਫੈਕਸ਼ਨ ਡਿਵੈਲਪ ਹੋ ਜਾਂਦੀ ਆ, ਉੱਤੇ ਜਿਹੜੇ ਹੈਗੇ ਨਿਸ਼ਾਨੀਆਂ ਆਉਣ ਲੱਗ ਪੈਂਦੀਆਂ, ਫਿਰ ਆਪਾਂ ਨੂੰ ਪਤਾ ਲੱਗਦਾ ਕਿ ਰੋਗ ਲੱਗ ਗਿਆ। ਸੋ ਆਪਦੀ ਫਸਲ ਨੂੰ ਚੈੱਕ ਕਰਦੇ ਰਹਿਣਾ, ਜਿੱਥੇ ਖਾਸ ਤੌਰ 'ਤੇ ਝੋਨਾ ਸੰਘਣਾ ਜਾਂ ਦਰੱਖਤਾਂ ਦੇ ਥੱਲੇ ਜਿੱਥੇ ਛਾਂ ਰਹਿੰਦੀ ਹੈ, ਜਿੱਥੇ ਪਾਣੀ ਜ਼ਿਆਦਾ ਖੜ੍ਹਦਾ, ਉੱਥੇ ਤੁਸੀਂ ਇਹ ਜਿਹੜਾ ਹੈਗਾ ਧਿਆਨ ਰੱਖਣਾ। ਹਾਂ, ਜੇ ਜਿਹੜੇ ਕਿਸਾਨ ਵੀਰਾਂ ਨੇ ਸਪਰੇਆਂ ਖਤਮ ਕਰਤੀਆਂ, ਫਸਲ ਜਦੋਂ ਪੰਜਾਹ ਦਿਨ ਤੋਂ ਟੱਪ ਜਾਂਦੀ, ਡੇਲੀ ਤੁਸੀਂ ਆਪਦੀ ਫਸਲ ਦਾ ਜਿਹੜੇ ਹੈਗੇ ਚੈੱਕ ਕਰਦੇ ਰਹਿਣਾ। ਅਤੇ ਜਿਹੜਾ ਉੱਲੀ ਨਾਸ਼ਕ ਤੁਸੀਂ ਹੁਣ ਵਰਤਣਾ, ਖਾਸ ਤੌਰ 'ਤੇ ਜਦੋਂ ਤੁਹਾਨੂੰ ਲੱਗਦਾ ਕਿ ਹੁਣ ਫਸਲ ਦੇ ਉੱਤੇ ਉੱਲੀ ਰੋਗ ਹਮਲਾ ਹੋਣ ਦਾ ਖਦਸ਼ਾ, ਜਾਂ ਪਿਛਲੇ ਸਾਲ ਦੇ ਜਾਂ ਹਿਸਟਰੀ ਦੇ ਬੇਸ 'ਤੇ ਤੁਸੀਂ ਦੇਖ ਸਕਦੇ ਕਿ ਕਿਹੜੇ ਦਿਨਾਂ 'ਚ ਸਾਡੀ ਫ ਖੇਤ ਦੇ ਵਿੱਚ ਫਸਲ ਦਾ ਹਮਲਾ ਹੁੰਦਾ, ਕਿਉਂਕਿ ਜਿਹੜੇ ਜ਼ਮੀਨ ਦੇ ਰਾਹੀਂ ਜਿਹੜੇ ਰੋਗ ਫੈਲਦੇ ਆ ਤਾਂ ਉਹ ਜਿਹੜੇ ਹੈਗੇ ਉਹ ਉਹਨਾਂ ਦਿਨਾਂ ਦੇ ਵਿੱਚ ਜਾ ਕੇ ਜਦੋਂ ਮੌਸਮ ਫੇਵਰੇਬਲ ਹੁੰਦਾ ਤਾਂ ਉਦੋਂ ਜਿਹੜੇ ਸਪੋਰ ਉਹਦੇ ਜਰਮੀਨੇਟ ਕਰਦੇ ਅਤੇ ਫਸਲ ਨੂੰ ਇਫੈਕਟ ਕਰਦੇ ਆ। ਹੁਣ ਉੱਲੀ ਨਾਸ਼ਕ ਤੁਸੀਂ ਕਿਸਾਨ ਵੀਰੋ ਵਰਤਣਾ ਜਿਨ੍ਹਾਂ ਦੇ ਵਿੱਚ ਪ੍ਰੋਟੈਕਟਿਵ ਪਲੱਸ ਪ੍ਰੋਟੈਕਟਿਵ ਕਹਿ ਲਈਏ ਜਾਂ ਆਪਾਂ ਕਿਊਰੇਟਿਵ ਕਹਿ ਲਈਏ। ਕਿਊਰੇਟਿਵ ਕਿਉਂਕਿ ਜਿਹੜਾ ਇਨਫੈਕਸ਼ਨ ਤੋਂ ਅਠਤਾਲੀ ਤੋਂ ਬਹੱਤਰ ਘੰਟੇ ਦੇ ਅੰਦਰ ਅੰਦਰ ਜਿਹੜੀ ਦਵਾਈ ਕੰਮ ਕਰਦੀ ਹੈ, ਖਾਸ ਤੌਰ 'ਤੇ ਜਿਹਦੇ ਵਿੱਚ ਨੇਵ ਆ ਗਈ, ਕੈਪਟਨ ਆ ਗਈ, ਵੈਲਡਾਮਾਈਸਿਨ ਆ ਗਈ ਜਾਂ ਸਲਫਰ ਆ ਗਿਆ, ਜਿਹਦੇ ਵਿੱਚ ਕਈ ਕੰਬੀਨੇਸ਼ਨਾਂ 'ਚ ਪੈਂਹਠ ਪਰਸੈਂਟ ਸਲਫਰ ਆਉਂਦਾ ਜਾਂ ਅੱਸੀ ਪਰਸੈਂਟ ਸਲਫਰ ਵੀ ਉੱਲੀ ਨਾਸ਼ਕ ਦੇ ਤੌਰ 'ਤੇ ਕਈ ਕਿਸਾਨ ਵੀ ਟੈਂਕ ਮਿਕਸ ਕਰਕੇ ਵਰਤਦੇ ਆ। ਇਹ ਕੰਬੀਨੇਸ਼ਨਾਂ ਵਰਤਦੀਆਂ ਜਿਹੜੀਆਂ ਖਾਸ ਤੌਰ 'ਤੇ ਆ ਰਹੀਆਂ ਜਨੇਬ ਪਲੱਸ ਹੈਗਜ਼ਾਕੋਨਾਜ਼ੋਲ, ਕਿਉਂਕਿ ਹੈਗਜ਼ਾਕੋਨਾਜ਼ੋਲ ਨਾਲ ਜਿਹੜੇ ਟਰਾਈਜ਼ੋਲ ਟੈਕਨੀਕਲ ਹੁੰਦੇ ਇਹ ਹੁੰਦੇ ਆ ਸਿਸਟੈਮਿਕ, ਇਹਨਾਂ ਨੇ ਬੂਟੇ ਦੇ ਰਾਹੀਂ ਜਾ ਕੇ ਅਸਰ ਕਰਨਾ। ਜਿਹੜੇ ਦੂਜੇ ਹੁੰਦੇ ਆ ਜਨੇਬ ਹੋ ਗਿਆ, ਕੈਪਟਨ ਹੋ ਗਿਆ ਜਾਂ ਵੈਲਡਾਮਾਈਸਿਨ ਹੋ ਗਿਆ ਜਾਂ ਜਿਹੜਾ ਹੈਗਾ ਸਲਫਰ ਤੁਹਾਡਾ ਹੋ ਗਿਆ, ਪੈਂਹਠ ਪਰਸੈਂਟ ਕੰਬੀਨੇਸ਼ਨ ਆਉਂਦੀ ਹੈ ਖਾਸ ਤੌਰ 'ਤੇ।
ਟੈਬੂਕੋਨਾਜ਼ੋਲ ਪਲੱਸ ਸਲਫਰ ਦੀ ਇੱਕ ਕੰਬੀਨੇਸ਼ਨ ਆਉਂਦੀ ਹੈ। ਤਾਂ ਉਹਦੇ ਵਿੱਚ ਕੀ ਹੁੰਦਾ, ਇੱਕ ਤਾਂ ਪ੍ਰੋਟੈਕਟ ਹੁੰਦਾ ਜਿਹੜਾ ਕਿ ਬਾਹਰ ਜਦੋਂ ਤੁਸੀਂ ਸਪਰੇਅ ਕਰਨੀ ਹੈ, ਜੇ ਕੋਈ ਸਪੋਰ ਬਾਹਰ ਬੂਟੇ ਦੇ ਬਾਹਰ ਹੈਗੇ ਆ ਤਾਂ ਉਹ ਜਿਹੜੇ ਹੈਗੇ ਆ ਤੁਰੰਤ ਉਹਨਾਂ ਨੂੰ ਖਤਮ ਕਰਨਗੇ। ਅਤੇ ਨਾਲ ਸਿਸਟੈਮਿਕ ਹੋ ਗਿਆ ਜਿਹੜੇ ਕਿ ਜੇ ਕੋਈ ਇਨਫੈਕਸ਼ਨ ਥੋੜ੍ਹੀ ਬਹੁਤੀ ਹੈਗੀ ਤਾਂ ਉਹਨੂੰ ਵੀ ਨਾਲ ਖਤਮ ਕਰਨਗੇ। ਪ੍ਰੋਟੈਕਟਿਵ ਪਲੱਸ ਸਿਸਟੈਮਿਕ, ਤਾਂ ਇਹ ਕੰਬੀਨੇਸ਼ਨ ਵਰਤਣੀ, ਇਹ ਨਾਲੇ ਸਸਤੀ ਵੀ ਪੈਂਦੀ ਹੈ। ਜੇ ਫਸਲ ਗੋਭ 'ਚ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜੀ ਸਪਰੇਅ ਕਰਨੀ ਹੈ ਤਾਂ ਇਹ ਕੰਬੀਨੇਸ਼ਨ ਤੁਸੀਂ ਖਾਸ ਤੌਰ 'ਤੇ ਵਰਤੋ, ਤਾਂ ਇਹਨਾਂ ਦਾ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ ਅਤੇ ਬਿਮਾਰੀ ਆ ਜਿਹੜੀ ਹੈਗੀ ਉਹਦਾ ਅਟੈਕ ਨਹੀਂ ਹੋਊਗਾ। ਪਰ ਇੱਕ ਗੱਲ ਦਾ ਖਿਆਲ ਰੱਖਣਾ ਕਿ ਆਪਾਂ ਜੇ ਪੰਦਰਾਂ ਵੀਹ ਦਿਨ ਦੇ ਗੈਪ 'ਤੇ, ਜਿਵੇਂ ਆਪਾਂ ਪਚਵੰਜਾ ਦਿਨ 'ਤੇ, ਸੱਠ ਦਿਨ 'ਤੇ, ਬਾਹਠ ਦਿਨ 'ਤੇ ਸਪਰੇਅ ਕਰਦੇ ਹਾਂ, ਉਸ ਤੋਂ ਬਾਅਦ ਇੱਕ ਸਪਰੇਅ ਆਪਾਂ ਰਿਪੀਟ ਜ਼ਰੂਰ ਕਰਨੀ ਹੁੰਦੀ ਹੈ। ਜੇ ਤੁਹਾਡੀ ਫਸਲ 'ਚ ਕੋਈ ਕਿਸਮ ਕਿਸੇ ਕਿਸਮ ਦਾ ਰੋਗ ਹੈ ਨਹੀਂ, ਫਿਰ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਕਿਸਾਨ ਵੀਰ ਪੁੱਛ ਰਹੇ ਸੀ ਕਿ ਹੁਣ ਅਸੀਂ ਉੱਲੀ ਨਾਸ਼ਕ ਸਪਰੇਅ ਕਰ ਦਈਏ ਜਾਂ ਕੀਟਨਾਸ਼ਕ ਪਾਉਣ ਬਾਰੇ ਪੁੱਛ ਰਹੇ ਸੀ। ਜੇ ਕੀੜੇ ਮਕੌੜੇ ਦਾ ਅਟੈਕ ਹੀ ਹੈ ਨਹੀਂ ਕਿਸਾਨ ਵੀਰੋ, ਕੀਟਨਾਸ਼ਕ ਤਾਂ ਬਿਲਕੁਲ ਹੀ ਨਹੀਂ ਵਰਤਣਾ। ਕੀਟਨਾ ਜਿਹੜੇ ਕੀੜੇ ਮਕੌੜਿਆਂ ਤੋਂ ਬਹੁਤਾ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਉੱਲੀ ਰੋਗ ਜਾਂ ਤੱਤਾਂ ਦੀ ਘਾਟ, ਇਹਦੇ ਕਰਕੇ ਫੋਕ ਆਪਣੀ ਫਸਲ ਦੇ ਵਿੱਚ ਜਿਹੜਾ ਝਾੜ ਉਹ ਘਟਦਾ। ਇਹ ਸਪਰੇਅ ਤੁਸੀਂ ਕਰ ਸਕਦੇ ਐਨ ਪੀ ਕੇ ਜੇ ਤੁਸੀਂ ਇਸ ਸਟੇਜ 'ਤੇ ਕਰਨਾ, ਕਿਉਂਕਿ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਕਿਸਾਨ ਵੀਰੋ ਉਹ ਬੂਟ ਸਟੇਜ 'ਤੇ ਗੋਭ 'ਚ ਜਦੋਂ ਫਸਲ ਆਉਂਦੀ ਹੈ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਸਟੇਜਾਂ ਦੱਸੂਗਾ ਕਿੰਨੇ ਕੁ ਦਿਨ 'ਤੇ ਜਾ ਕੇ ਜਿਹੜੀ ਫਸਲ ਗੋਭ 'ਚ ਆਉਂਦੀ, ਉਦੋਂ ਬਾਅਦ ਫਲਾਵਰਿੰਗ ਹੁੰਦੀ ਹੈ, ਉਦੋਂ ਤੁਸੀਂ ਉਹਦੀ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨੀ। ਹੁਣ ਤੁਸੀਂ ਐਨ ਪੀ ਕੇ ਜੇ ਉੱਨੀ ਉੱਨੀ ਕਰਨਾ ਤਾਂ ਉਹ ਤੁਸੀਂ ਕਰ ਸਕਦੇ ਆ। ਉੱਲੀ ਨਾਸ਼ਕ ਦੇ ਨਾਲ ਜਿਹੜੇ ਇਹ ਵਾਟਰ ਸੋਲੂਬਲ ਐਨ ਪੀ ਕੇ ਹੁੰਦੇ ਆ, ਇਹ ਜਿਹੜੇ ਕੰਪੈਟੀਬਲ ਹੁੰਦੇ ਆ, ਇਹਨਾਂ ਦਾ ਵੱਖਰਾ ਵੱਖਰਾ ਘੋਲ ਬਣਾ ਕੇ ਮੌਕੇ 'ਤੇ ਤੁਸੀਂ ਜਿਹੜੀ ਹੈਗੀ ਸਪਰੇਅ ਕਰ ਸਕਦੇ ਆ। ਕਿਲੋ ਤੋਂ ਡੇਢ ਕਿਲੋ ਐਨ ਪੀ ਕੇ ਵਰਤ ਸਕਦੇ ਆ, ਜਿਹੜਾ ਵੀ ਤੁਹਾਨੂੰ ਸਸਤਾ ਪੈਂਦਾ ਉਹਦੀ ਤੁਸੀਂ ਸਪਰੇਅ ਕਰ ਸਕਦੇ। ਵੈਸੇ ਤਾਂ ਜੇ ਤੁਸੀਂ ਜਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ ਸਪਰੇਅ ਕੀਤੀਆਂ, ਦੋ ਜਿੰਨਾ ਕਿਸਾਨ ਵੀਰਾਂ ਨੇ ਕੀਤੀਆਂ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਸਪਰੇਅ ਦੀ ਤੱਤਾਂ ਵਾਲੀ ਦੀ ਇਸ ਸਟੇਜ 'ਤੇ ਜ਼ਰੂਰਤ ਨਹੀਂ। ਬੂਟ ਸਟੇਜ 'ਤੇ ਆਪਾਂ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਜ਼ਰੂਰ ਕਰਨੀ, ਕਿਉਂਕਿ ਉਦੋਂ ਪੋਟਾਸ਼ ਦੇ ਨਾਲ ਜਿਹੜੀ ਨਾਈਟ੍ਰੇਟ ਨਾਈਟ੍ਰੋਜਨ ਦੀ ਕੰਬੀਨੇਸ਼ਨ ਉਹ ਪੋਟਾਸ਼ ਦੀ ਐਫੀਸ਼ੀਐਂਸੀ ਵਧਾਉਂਦਾ, ਫਸਲ ਦੇ ਵਿੱਚ ਫੋਕ ਨੂੰ ਘਟਾਉਂਦਾ। ਅਤੇ ਜੇ ਹੁੰਮਸ ਅਤੇ ਗਰਮੈਸ਼ ਦਾ ਮਾਹੌਲ ਹੋਵੇ ਤਾਂ ਫਸਲ ਨੂੰ ਬਿਮਾਰੀਆਂ ਤੋਂ ਪ੍ਰੋਟੈਕਟ ਜਿਹੜੀ ਹੈਗੀ ਹੈ, ਬਿਮਾਰੀਆਂ ਪ੍ਰਤੀ ਪ੍ਰਤੀਰੋਧਕ ਸ਼ਕਤੀ ਅਤੇ ਫੋਕ ਘਟਾਉਂਦਾ। ਸੋ ਇਹ ਤੁਸੀਂ ਉੱਲੀ ਨਾਸ਼ਕ, ਹੁਣ ਤੁਸੀਂ ਫਸਲ ਦਾ ਖਿਆਲ ਰੱਖਣਾ ਕਿਉਂਕਿ ਬਰਸਾਤੀ ਮੌਸਮ ਮੀਂਹਾਂ ਦਾ ਚੱਲ ਰਿਹਾ, ਫਸਲ ਦੇ ਵਿੱਚ ਉੱਲੀ ਰੋਗ ਹਮਲ ਦਾ ਹਮਲਾ ਹੋਣ ਦਾ ਖਦਸ਼ਾ ਹੈਗਾ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।